ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਕੁਛ ਕੁ ਸਮੇਂ ਵਾਸਤੇ ਆਪਣੇ ਪਿਆਰੇ ਦੀਆਂ ਕੁਛ ਗੱਲਾਂ ਕਰੀਏ। ਆਪ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਸਾਰੀ ਬਾਣੀ ਦੇ ਵਿੱਚੋਂ ਇੱਕ ਚੀਜ਼ ਸਾਹਮਣੇ ਆਉਂਦੀ ਹੈ, ਨਾਮ ਹੀ ਸਾਰਾ ਕੁਛ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਨਾਮ ਹੀ ਮੇਰਾ ਪਰਿਵਾਰ ਹੈ, ਨਾਮ ਹੀ ਮੇਰਾ ਮਾਤਾ ਪਿਤਾ, ਨਾਮ ਹੀ ਸਾਰਾ ਕੁਛ ਹੈ। ਨਾਮ ਤੋਂ ਬਗੈਰ ਅਸੀਂ ਜੀ ਨਹੀਂ ਸਕਦੇ। ਨਾਮ ਜਪਦੇ ਹਾਂ ਤੇ ਜ਼ਿੰਦਗੀ ਹੈ, ਜੇ ਵਿਸਰਦਾ ਤੇ ਇਉਂ ਲੱਗਦਾ ਵੀ ਹੁਣੇ ਮਰ ਜਾਵਾਂਗੇ। ਨਾਮ ਐਸਾ ਕੀ ਹੈ ਜਿਹੜਾ ਜਿਹਨੇ ਜਪਿਆ ਉਹ ਮਸਤ ਹੋ ਗਿਆ, ਦੁਨੀਆ ਦੇ ਹਰ ਤਰ੍ਹਾਂ ਦੇ ਭੈ ਤੋਂ ਉੱਚਾ ਉੱਠ ਗਿਆ, ਅਜੀਬ ਜਿਹੀ ਇੱਕ ਉਹਨੂੰ ਖੁਮਾਰੀ ਚੜ੍ਹ ਗਈ, ਮੌਤ ਉਹਦੇ ਲਈ ਕੁਛ ਨਹੀਂ ਰਹਿ ਗਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਮ ਦੀ ਉਹ ਵਡਿਆਈ ਸਾਰੀ ਬਾਣੀ 'ਚ ਕੀਤੀ ਹੈ। ਨਾਮ ਸਾਨੂੰ ਲੱਗਦਾ ਵੀ ਚਾਰ ਅੱਖਰਾਂ ਦਾ ਨਾਮ ਹੈ, ਇਹਦੇ ਵਿੱਚ ਰੱਖਿਆ ਕੀ ਹੋਇਆ ਜਿਹਦੀ ਵਡਿਆਈ ਮਹਾਰਾਜ ਸਾਹਿਬ ਜੀ ਕਰੀ ਜਾਂਦੇ ਆ। ਸੋ ਰੱਬ ਦੇ ਪਿਆਰਿਆਂ ਨੇ ਨਾਮ ਜਪ ਜਪ ਕੇ ਨਾਮੀ ਪਰਮੇਸ਼ਰ ਨੂੰ ਅਧੀਨ ਕਰ ਲਿਆ। ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚ ਇਉਂ ਸਮਾ ਗਏ, ਨਾਮੇ ਤੇ ਨਾਰਾਇਣ ਵਿੱਚ ਭੇਦ ਹੀ ਨਾ ਰਿਹਾ, ਨਾਮੇ ਨਾਰਾਇਣ ਨਾਹੀ ਭੇਦ। ਮਹਾਰਾਜ ਭਗਤ ਨਾਮਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਨਾ ਇੱਕ ਸਾਹੂਕਾਰ ਸੇਠ ਆ ਗਿਆ। ਉਹ ਭਗਤ ਨਾਮਦੇਵ ਜੀ ਨਾਲ ਈਰਖਾ ਕਰਦਾ ਸੀ ਬੜੀ, ਦੇਖਦਾ ਸੀ ਵੀ ਮੇਰੇ ਕੋਲ ਕੋਈ ਕਮੀ ਨਹੀਂ, ਘਾਟ ਕੋਈ ਨਹੀਂ, ਹਰ ਤਰ੍ਹਾਂ ਦੀ ਸਹੂਲਤ ਮੇਰੇ ਕੋਲ ਹੈ, ਮਾਇਆ ਮਹਿਲ ਪਾਇਆ ਹੋਇਆ, ਕੋਠੀ ਪਾਈ ਹੋਈ ਹੈ, ਪਰ ਲੋਕ ਪਸੰਦ ਨਾਮਦੇਵ ਜੀ ਨੂੰ ਕਰਦੇ ਆ, ਇਹਨਾਂ ਦੇ ਕੋਲ ਆਉਂਦੇ ਆ, ਇਹਨਾਂ ਦੇ ਪੈਰੀਂ ਹੱਥ ਲਾਉਂਦੇ ਆ, ਦਰਸ਼ਨਾਂ ਵਾਸਤੇ ਖਲੋਤੇ ਰਹਿੰਦੇ ਆ। ਇਹ ਛੋਟੀ ਜਿਹੀ ਟੁੱਟੀ ਜਿਹੀ ਛੱਪਰੀ ਵਾਲੇ ਕੋਲ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਮੇਰੇ ਕੋਲ ਨਹੀਂ ਹੈ? ਤੇ ਭਗਤ ਨਾਮਦੇਵ ਜੀ ਦੀ ਦਿਨੋਂ ਦਿਨ ਵੱਧਦੀ ਵਡਿਆਈ ਨੂੰ ਦੇਖ ਕੇ ਉਹਨੇ ਸੜਨਾ।
ਇੱਕ ਦਿਨ ਮਹਾਰਾਜ ਜੀ ਦੇ ਕੋਲ ਆ ਗਿਆ, ਕਹਿਣ ਲੱਗਿਆ, ਮੈਂ ਦੇਖਦਾ ਵੀ ਲੋਕ ਤੁਹਾਨੂੰ ਬੜਾ ਸਤਿਕਾਰ ਦਿੰਦੇ ਆ, ਬੜਾ ਮੰਨਦੇ ਆ, ਮੇਰੀ ਵੀ ਇੱਦਾਂ ਦੀ ਵਡਿਆਈ ਹੋ ਸਕਦੀ ਹੈ? ਭਗਤ ਨਾਮਦੇਵ ਮਹਾਰਾਜ ਕਹਿੰਦੇ, ਹਾਂ ਹੋ ਸਕਦੀ ਹੈ, ਤੇਰੀ ਵੀ ਹੋ ਸਕਦੀ ਹੈ। ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਜਿਨ੍ਹਾਂ ਦੇ ਮਨ 'ਚ ਪ੍ਰਭੂ ਵਸ ਜਾਂਦਾ ਫਿਰ ਉਹ ਪ੍ਰਮਾਤਮਾ ਉਹਨਾਂ ਦੀ ਜੈ ਜੈਕਾਰ ਕਰਾਉਂਦਾ ਹੈ। ਸਾਹੂ ਸ਼ਾਹੂਕਾਰ ਕਹਿਣ ਲੱਗਿਆ, ਮੈਂ ਦੇਖਦਾ ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ, ਸਭ ਕੁਛ ਹੈਗਾ, ਤੇ ਤੁਹਾਡੇ ਵੱਲ ਦੇਖਦਾ ਜੋ ਮੇਰੇ ਕੋਲ ਹੈ ਤੁਹਾਡੇ ਕੋਲ ਹੈ ਕੁਛ ਵੀ ਨਹੀਂ। ਇਹੋ ਜਿਹਾ ਕੀ ਹੈ ਜੋ ਮੇਰੇ ਕੋਲ ਨਹੀਂ ਹੈ? ਮੈਨੂੰ ਦੱਸੋ, ਮੈਂ ਤੁਹਾਨੂੰ ਜੋ ਕਹੋਗੇ ਉਹ ਦਿਆਂਗਾ, ਜੋ ਕਹੋਗੇ ਉਹ ਦੇਣ ਨੂੰ ਤਿਆਰ ਹਾਂ, ਤੇ ਮੈਨੂੰ ਉਹ ਦੇ ਦਿਓ ਜਿਹੜਾ ਤੁਹਾਡੇ ਕੋਲ ਹੈ। ਭਗਤ ਨਾਮਦੇਵ ਜੀ ਜਾਣਦੇ ਸੀ ਵੀ ਇਹਨੂੰ ਮਾਇਆ ਦਾ ਹੰਕਾਰ ਹੈ। ਕਈ ਕਿੱਲੋ ਸੋਨਾ ਉਹ ਸੇਠ ਨੇ ਜਮ੍ਹਾਂ ਕੀਤਾ ਹੋਇਆ ਸੀ। ਨਾਮਦੇਵ ਜੀ ਮਹਾਰਾਜ ਕਹਿੰਦੇ, ਕੀ ਦੇ ਸਕਦਾ? ਜਿਹੜੀ ਚੀਜ਼ ਸਾਡੇ ਕੋਲ ਹੈ ਉਹਦੇ ਵੱਟੇ ਕੀ ਦੇ ਸਕਦਾ? ਕਹਿੰਦਾ ਜੀ ਮੇਰੇ ਕੋਲ ਸੋਨਾ ਪਿਆ, ਜਿੰਨਾ ਮਰਜ਼ੀ ਲੈ ਲਓ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ, ਸਾਡੇ ਕੋਲ ਇੱਕੋ ਚੀਜ਼ ਹੈ, ਉਹਦੇ ਬਰਾਬਰ ਤੋਲ ਕੇ ਦੇ ਦੇ। ਕਹਿੰਦਾ ਜੀ ਕੀ ਹੈ? ਕਹਿੰਦੇ ਪਰਮੇਸ਼ਰ ਦਾ ਨਾਮ ਹੈ। ਇੱਕ ਪੱਤਾ ਲਿਆ ਤੇ ਇੱਕ ਪੱਤੇ ਦੇ ਉੱਤੇ ਉਹਨਾਂ ਨੇ ਰਾਮ ਨਾਮ ਲਿਖ ਦਿੱਤਾ ਤੇ ਤੱਕੜੀ ਲੈ ਲਈ ਤੇ ਤੱਕੜੀ ਦੇ ਪੱਲੜੇ ਵਿੱਚ ਉਹ ਪੱਤਾ ਰੱਖ ਦਿੱਤਾ। ਕਹਿਣ ਲੱਗੇ, ਇਹਦੇ ਬਰਾਬਰ ਸੋਨਾ ਤੋਲ ਕੇ ਦੇ ਦੇ, ਫਿਰ ਜੋ ਸਾਡਾ ਉਹ ਤੇਰਾ ਹੋ ਜਾਏਗਾ, ਵੀ ਉਹ ਵਸਤੂ ਤੈਨੂੰ ਦੇ ਦਿਆਂਗੇ। ਸ਼ਾਹੂਕਾਰ ਨੇ ਲਿਆ ਕੇ ਜਿੰਨਾ ਸੋਨਾ ਸੀ ਥੋੜ੍ਹਾ ਥੋੜ੍ਹਾ ਕਰਕੇ ਲਿਆਉਂਦਾ ਰਿਹਾ ਲਿਆਉਂਦਾ ਰਿਹਾ, ਸਾਰਾ ਜਿਹੜਾ ਤੱਕੜੀ ਸੀ ਨਾ ਉਹ ਉਹਦੇ ਨਾਲ ਭਰਤੀ। ਤੇ ਜਦੋਂ ਭਰਤੀ ਤੇ ਜਿੱਧਰ ਪੱਤਾ ਪਿਆ ਸੀ ਰਾਮ ਨਾਮ ਵਾਲਾ, ਪਰਮੇਸ਼ਰ ਦੇ ਨਾਮ ਵਾਲਾ, ਉਹ ਥੱਲੇ ਦਾ ਥੱਲੇ ਹੀ ਰਿਹਾ, ਭਾਰਾ ਹੀ ਰਿਹਾ। ਹੈਰਾਨ ਹੋ ਗਿਆ ਸੇਠ। ਮਹਾਰਾਜ ਨਾਮਦੇਵ ਜੀ ਕਹਿਣ ਲੱਗੇ, ਕਹਿੰਦੇ ਭਾਈ ਇਹ ਉਹ ਚੀਜ਼ ਹੈ ਜਿਹਦੀ ਕੀਮਤ ਦੌਲਤ ਨਾਲ, ਪੈਸੇ ਨਾਲ ਨਹੀਂ ਪਾਈ ਜਾ ਸਕਦੀ। ਇਹ ਪ੍ਰੇਮ ਦੇ ਸੌਦੇ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਸੋਨੇ ਨਾਲ ਇਹ ਜਿਹੜਾ ਨਾਮ ਹੈ, ਵਾਹਿਗੁਰੂ ਪਰਮੇਸ਼ਰ ਹੈ, ਇਹਨੂੰ ਮੁੱਲ ਨਹੀਂ ਲਿਆ ਜਾ ਸਕਦਾ। ਮਨ ਦਿੱਤਾ ਤੇ ਫੇਰ ਅਸੀਂ ਮੁੱਲ ਲਿਆ ਇਹ। ਸੋ ਕਹਿਣ ਤੋਂ ਭਾਵ ਦੁਨਿਆਵੀ ਦੌਲਤਾਂ, ਸ਼ੋਹਰਤਾਂ, ਉਹ ਖੁਮਾਰੀ, ਉਹ ਮਸਤੀ, ਉਹ ਆਨੰਦ ਖਰੀਦ ਨਹੀਂ ਸਕਦੀਆਂ, ਦੇ ਨਹੀਂ ਸਕਦੀਆਂ ਜਿਹੜਾ ਨਾਮ ਵਿੱਚੋਂ ਪ੍ਰਾਪਤ ਹੋਣਾ ਹੈ। ਇਸੇ ਕਰਕੇ ਉਸ ਨਾਮ ਦੀ ਵਡਿਆਈ ਸਤਿਗੁਰੂ ਮਹਾਰਾਜ ਬਾਣੀ 'ਚ ਕਰਦੇ ਆ ਵੀ ਜੇ ਤੂੰ ਸਦਾ ਸੁਖੀ ਹੋਣਾ ਚਾਹੁੰਦਾ ਹੈ, ਐਸਾ ਸੁਖੀ ਕਿ ਖੋਪੜੀ ਲਹਿੰਦੀ ਹੋਵੇ, ਬੰਦ-ਬੰਦ ਕੱਟਿਆ ਜਾਂਦਾ ਹੋਵੇ, ਬੱਚਿਆਂ ਦੇ ਟੋਟੇ-ਟੋਟੇ ਕਰਾ ਕੇ ਗਲਾਂ 'ਚ ਹਾਰ ਪੈਂਦੇ ਹੋਣ ਤੇ ਚਰਖੜੀਆਂ ਤੇ ਚੜ੍ਹਿਆ ਹੋਵੇ, ਆਰੇ ਨਾਲ ਦੋ ਫਾੜ ਹੋ ਜਾਏ, ਚੀਰਿਆ ਵੀ ਜਾਂਦਾ ਹੋਵੇ, ਤੇਰੇ ਆਨੰਦ ਵਿੱਚ ਫਰਕ ਨਾ ਪਵੇ। ਉਹ ਆਨੰਦ ਅੰਦਰ ਹੈ। ਨਾਮ ਦੋ ਤਰ੍ਹਾਂ ਦਾ ਹੈ, ਕਿਰਤਮ ਨਾਮ, ਅੱਖਰੀ ਨਾਮ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ। ਅੱਖਰੀ ਨਾਮ ਜਦੋਂ ਕੋਈ ਅਭਿਲਾਸ਼ੀ ਗੁਰੂ ਦੇ ਕੋਲ ਜਾਂਦਾ ਹੈ, ਕਿਸੇ ਵੀ ਧਰਮ ਦਾ ਆਪਣੇ ਰਹਿਬਰਾਂ ਕੋਲ ਜਾਂਦਾ, ਉਹਨੂੰ ਇੱਕ ਅੱਖਰੀ ਨਾਮ ਦਿੰਦੇ ਆ। ਉਹ ਅੱਖਰੀ ਨਾਮ ਦੇ ਅਭਿਆਸ ਨਾਲ ਉਸ ਨਾਮ ਤੱਕ ਪਹੁੰਚਣਾ ਜਿਹੜਾ ਦੇਹੀ 'ਚ ਵਿਸਰਾਮ ਕਰਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਵਿਸਰਾਮ। ਨਾਮ ਦੇ ਨਿਰੰਤਰ ਸਵਾਸ ਸਵਾਸ ਅਭਿਆਸ ਨਾਲ, ਨਾਮ ਨਾਲ ਪਿਆਰ ਪਾ ਕੇ। ਇੱਕ ਹੁੰਦਾ ਯਤਨ ਨਾਲ ਚੇਤੇ ਰੱਖਣਾ ਨਾਮ ਨੂੰ, ਉਹਨੂੰ ਕਹਿੰਦੇ ਹਠ ਨਾਲ ਜਾਪ ਕਰਨਾ। ਤੇ ਜਿਹਦੇ ਨਾਲ ਇਸ਼ਕ ਹੋਵੇ, ਜਿਹਦੇ ਨਾਲ ਪਿਆਰ ਹੋਵੇ, ਦੇਖੋ ਵੀ ਉਹਦੇ ਵੱਲ ਮਨ ਆਪਣੇ ਆਪ ਹੀ ਭੱਜਦਾ, ਉਹ ਯਤਨ ਨਹੀਂ ਕਰਨਾ ਪੈਂਦਾ। ਤੇ ਇਸ ਕਰਕੇ ਨਾਮ ਨਾਲ ਜਿੰਨਾ ਪਿਆਰ ਪਾਉਂਦੇ ਜਾਵਾਂਗੇ, ਯਤਨ ਨਹੀਂ ਕਰਨਾ ਪਵੇਗਾ ਵੀ ਨਾਮ ਚੇਤੇ ਰਹੇ, ਨਾਮ ਵਿਸਰਨਾ ਹੀ ਔਖਾ ਹੋ ਜਾਏਗਾ। ਉਹ ਯਾਦ ਹਮੇਸ਼ਾ ਤੁਰੇ ਫਿਰਦੇ ਹਰ ਸਮੇਂ ਬਣੀ ਰਹਿੰਦੀ। ਸੋ ਇਸ ਕਰਕੇ ਨਾਮ 'ਚ ਉਹ ਸੁੱਖ ਹੈ ਜੋ ਸਤਿਗੁਰੂ ਸਾਨੂੰ ਦੇਣਾ ਚਾਹੁੰਦੇ ਆ। ਅੱਖਰੀ ਨਾਮ ਤੋਂ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਵਿਸਰਾਮ, ਉਸ ਨਾਮ ਤੀਕ ਲਿਜਾਣਾ ਚਾਹੁੰਦੇ ਆ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਜੋ ਸਾਰੀ ਸ੍ਰਿਸ਼ਟੀ 'ਚ ਰਮਿਆ ਹੋਇਆ ਹੈ। ਪਰਦੇ ਦੇ ਪਿੱਛੇ ਜਿਸ ਨਾਮ ਦੀ ਉਹ ਸਾਰੀ ਖੇਡ ਚੱਲ ਰਹੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਤੇ ਜਦੋਂ ਉਹ ਪਰਦੇ ਦੇ ਪਿੱਛੇ ਖੇਡ ਕਰਨ ਵਾਲੇ ਨੂੰ ਨਾਮ ਜਪ ਕੇ ਕਿਸੇ ਨੇ ਪਕੜ ਲਿਆ, ਤੇ ਫਿਰ ਉਹ ਉਹਦੇ ਰੰਗਾਂ ਵਿੱਚ ਐਸਾ ਮਸਤ ਹੋ ਜਾਂਦਾ ਕਿ ਉਹ ਖੁਮਾਰੀ, ਉਹ ਮਸਤੀ ਆਮ ਸੰਸਾਰੀ ਬੰਦਾ ਕਿਤੋਂ ਲੱਭ ਨਹੀਂ ਸਕਦਾ। ਇਸ ਕਰਕੇ ਇਸ ਨਾਮ ਦੀ ਬੜੀ ਵਡਿਆਈ ਹੈ। ਗੁਰੂ ਸਾਹਿਬ ਜੀ ਦੇ ਨਾਮ ਨੂੰ ਨਿਰੰਤਰ ਜਪਣਾ, ਅਭਿਆਸ ਕਰਨਾ, ਪਹਿਲਾਂ ਹਠ ਦੇ ਨਾਲ, ਫਿਰ ਜਦੋਂ ਇਹਦੇ ਨਾਲ ਪਿਆਰ ਪੈ ਜਾਏਗਾ, ਗਿਆਨ ਵੱਧਦਾ ਜਾਂਦਾ, ਵਿਵੇਕ ਵੱਧਦਾ ਜਾਂਦਾ ਜਿਉਂ-ਜਿਉਂ, ਫਿਰ ਛੋਟੀਆਂ-ਮੋਟੀਆਂ ਚੀਜ਼ਾਂ, ਨਾਸਵੰਤ ਚੀਜ਼ਾਂ ਨਾਲੋਂ ਮਨ ਬੈਰਾਗੀ ਹੋ ਕੇ ਆਪੇ ਟੁੱਟ ਜਾਂਦਾ। ਸੱਚੀ ਵਸਤੂ ਨਾਮ ਦੇ ਪ੍ਰੇਮ ਵਿੱਚ ਆਪੇ ਮਨ ਪੈ ਜਾਂਦਾ। ਨਾਮ ਵਿੱਚ ਤਾਕਤ ਹੈ, ਉਹਨੇ ਆਪੇ ਖਿੱਚ ਲੈਣਾ ਹੁੰਦਾ। ਸਾਡਾ ਫਰਜ਼ ਹੈ ਨਿਰੰਤਰ ਆਪਣੇ ਪਿਆਰੇ ਦੇ ਨਾਮ ਦਾ ਸਿਮਰਨ ਕਰਨਾ, ਜਿਸ ਨਾਮ ਤੋਂ ਸਤਿਗੁਰੂ ਜੀ ਬਲਿਹਾਰੇ ਜਾਂਦੇ ਆ। ਮਹਾਰਾਜ ਜੀ ਆਖਦੇ, ਹਉ ਬਲਿਹਾਰੈ ਜਾਉ ਜੇਤੇ ਤੇਰੇ ਨਾਮ ਹੈ। ਜਿੰਨੇ ਵੀ ਨਾਮ ਹੈ ਪ੍ਰਭੂ ਪਰਮੇਸ਼ਰ ਤੇਰੇ, ਉਹਨਾਂ ਸਾਰਿਆਂ ਤੋਂ ਅਸੀਂ ਬਲਿਹਾਰੇ ਜਾਈਏ। ਸੋ ਨਾਮ ਦੀ ਕੋਈ ਕੀਮਤ ਨਹੀਂ ਦੇ ਸਕਦਾ। ਚਾਰ ਅੱਖਰਾਂ ਦਾ ਨਾਮ ਕੋਈ ਛੋਟੀ ਮੋਟੀ ਏਦਾਂ ਨਹੀਂ ਹੈ ਵੀ ਚਾਰ ਅੱਖਰਾਂ ਦੇ ਨਾਮ 'ਚ ਕੀ ਧਰਿਆ। ਇਹਦੇ ਅੰਦਰ ਪਰਮੇਸ਼ਰ ਦੀ ਸਾਰੀ ਤਾਕਤ ਸਮਾਈ ਹੋਈ ਹੈ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮਹਿ ਆਪ ਨਿਰੰਕਾਰਾ। ਨਾਮ ਵਿੱਚ ਨਾਮੀ ਸਮਾਇਆ ਹੋਇਆ। ਸੋ ਉਹਨੂੰ ਪਾਉਣ ਦੇ ਵਾਸਤੇ ਇਸ ਨਾਮ ਨੂੰ ਰਿੜਕਣਾ ਪੈਂਦਾ ਹੈ। ਜਿਵੇਂ ਦੁੱਧ ਵਿੱਚ ਸਾਰਾ ਕੁਛ ਹੈਗਾ ਪਰ ਬਿਨਾਂ ਰਿੜਕੇ ਪ੍ਰਾਪਤ ਨਹੀਂ ਹੁੰਦਾ, ਸੋ ਇਸੇ ਪ੍ਰਕਾਰ ਉਹ ਨਾਮ ਜਿਹੜਾ ਉਹਦੇ ਵਿੱਚ ਨਾਮੀ ਪਰਮੇਸ਼ਰ ਸਮਾਇਆ ਹੋਇਆ, ਜਿਨ੍ਹਾਂ ਨੇ ਆਪਣੇ ਪ੍ਰੇਮ ਨਾਲ ਉਹਨੂੰ ਰਿੜਕਿਆ, ਨਿਰੰਤਰ ਅਭਿਆਸ ਕੀਤਾ, ਤਾਂ ਵਾਹਿਗੁਰੂ ਪਰਮੇਸ਼ਰ ਨੂੰ ਉਹਨਾਂ ਨੇ ਉਸੇ ਨਾਮ ਵਿੱਚੋਂ ਹੀ ਪ੍ਰਗਟ ਕੀਤਾ। ਸੋ ਨਾਮ ਜਿੰਨਾ ਹੋ ਜੇ ਓਨਾ ਹੀ ਸਵਾਸ ਸਵਾਸ ਵਿਸਰੇ ਨਾ, ਐਸਾ ਯਤਨ ਕਰਨ ਦਾ ਮਹਾਰਾਜ ਸਾਹਿਬ ਜੀ ਦਾ ਸਾਨੂੰ ਸਾਰਿਆਂ ਨੂੰ ਹੁਕਮ ਹੈ ਭਾਈ। ਸੋ ਇਹ ਇੰਨੇ ਕੁ ਵਿਚਾਰ ਆਪ ਜੀ ਦੇ ਚਰਨਾਂ 'ਚ ਰੱਖੀ ਹੈ, ਪ੍ਰਵਾਨ ਕਰਿਓ। ਮਹਾਰਾਜ ਸਾਹਿਬ ਜੀ ਕਿਰਪਾਲਤਾ ਕਰਨ, ਤੁਹਾਡੇ ਸਾਰਿਆਂ ਦੇ ਸਿਰਾਂ ਉੱਤੇ ਆਪਣਾ ਹੱਥ ਰੱਖਣ। ਜਿਸ ਨਾਮ ਦੀ ਵਡਿਆਈ ਗੁਰੂਆਂ ਦੇ ਗੁਰੂ, ਬਾਣੀ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰਦੇ ਆ, ਉਸ ਨਾਮ 'ਚ ਸਾਡੀ ਕਿਣਕਾ ਮਾਤਰ ਸ਼ਰਧਾ, ਕਿਣਕਾ ਮਾਤਰ ਵੀ ਬਣ ਗਈ ਤਾਂ ਸਾਡਾ ਉਧਾਰ ਹੈ। ਕਿਨਕਾ ਏਕ ਜਿਸ ਜੀ ਵਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਮਹਾਰਾਜ ਸਾਹਿਬ ਜੀ ਉਸ ਨਾਮ ਤੇ ਸਾਡਾ ਪਿਆਰ ਤੇ ਸ਼ਰਧਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।